ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਹਲਦੀ ਤੇ। ਹਲਦੀ ਜੇ ਆਪਾਂ ਨਾ ਥੋੜੀ ਜਿਹੀ ਵੀ ਆਪਣੀ ਜਿਹੜੀ ਘਰੇਲੂ ਬਗੀਚੀ ਹੁੰਦੀ ਹੈ ਉਹਦੇ ਵਿੱਚ ਲਾਈਏ ਤਾਂ ਸਾਲ ਭਰ ਦੀ ਹਲਦੀ ਆਪਾਂ ਪੈਦਾ ਕਰ ਸਕਦੇ ਹਾਂ।
ਹੂੰ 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 ਮੇਰੇ ਹਿਸਾਬ ਨਾਲ ਤਾਂ ਇੱਕ ਪਾਈਆ ਤੋਂ ਹੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ ਪਾਈਆ।
ਪਾਈਆ ਵੀ ਨਹੀਂ ਗਿਆ ਜੀ।
ਹੂੰ।
ਆਹ ਦੇਖੋ, ਆਹ ਚਾਰ ਗੰਢੀਆਂ ਲਾਈਆਂ ਸੀ ਆਪਾਂ, ਸਿਰਫ ਚਾਰ ਗੰਢੀਆਂ, ਬਸ ਇੰਨੀ ਹਲਦੀ
ਜੀ।
ਇੰਨੀ ਹਲਦੀ ਮੈਂ ਕੋਈ ਲਾਈ ਜਾਂਦਾ ਸੀ, ਇੰਨੀ ਹਲਦੀ ਵੀਰ ਇੰਨੀ ਹਲਦੀ ਲਿਆਇਆ ਸੀ, ਸਿਰਫ ਚਾਰ ਗੰਢੀਆਂ ਹੀ।
ਜੀ।
ਤੇ ਆਹ ਤੁਸੀਂ ਦੇਖ ਲਓ ਵੀ ਕਿੰਨੀ ਹਲਦੀ ਇਹ ਬਣ ਗਈ ਹੈ। ਕੁਛ ਅਜੇ ਬੂਟੇ ਵੀ ਇੱਧਰ ਪੱਟਣ ਪੁੱਟਣ ਵਾਲੇ ਖੜੇ ਆ।
ਜੀ।
ਮੇਰੇ ਹਿਸਾਬ ਨਾਲ ਵੀ ਇਹ ਪੰਜ ਤੋਂ ਛੇ ਕਿਲੋ ਹਲਦੀ ਹੋਊਗੀ।
ਜੀ।
ਠੀਕ ਹੈ ਜੀ, ਹਾਂ, ਜੇ ਆਪਾਂ ਥੋੜੀ ਜਿਹੀ ਵੀ ਹਲਦੀ ਲਾਈਏ ਤਾਂ ਸਾਲ ਭਰ ਦੀ ਬਿਨਾਂ ਮਿਲਾਵਟ ਵਾਲੀ ਹਲਦੀ ਜਿਹੜੀ ਆਪਾਂ ਪੈਦਾ ਕਰ ਸਕਦੇ ਹਾਂ।
ਹੋ ਸਕਦੀ ਹੈ ਜੀ, ਹਾਂ ਜੀ।
ਠੀਕ ਹੈ ਜੀ। ਪਿਛਲੇ ਸਾਲ ਐਸੇ ਰੁੱਤ ਹੀ ਮੈਂ ਲਾਈ ਸੀ ਕਣਕ ਬੀਜਣ ਮੌਕੇ ਗਿਆਰ੍ਹਵੇਂ ਮਹੀਨੇ, ਗਿਆਰ੍ਹਵੇਂ ਮਹੀਨੇ ਮੈਂ ਹਲਦੀ ਲਾਈ ਸੀਗੀ ਤੇ ਗਿਆਰ੍ਹਵੇਂ ਮਹੀਨੇ ਪੱਟ ਲਈ ਹੈ।
ਇਹ ਤਾਂ ਬਹੁਤ ਵਧੀਆ ਦਵਾਈ ਦਾ ਕੰਮ ਹੈ ਜੀ।
ਇੱਕ ਸਾਲ ਦੇ ਵਿੱਚ ਦੀ ਚਾਰ ਗੰਢੀਆਂ ਤੋਂ ਆਹ ਦੇਖੋ ਇੱਧਰ ਇੰਨੀ ਹਲਦੀ ਪੈਦਾ ਹੋ ਗਈ ਹੈ।
ਜੀ।
ਤੇ ਹੁਣ ਮੈਂ ਸਾਰੀ ਲਾਉਂਗਾ, ਤੇ ਸਾਰੀ ਲਾਉਣੀ ਹੋਵੇ ਬੀ ਵਾਲੀ ਕੱਢ ਕੇ ਸਾਲ ਭਰ ਦੀ ਹਲਦੀ ਪੈਦਾ ਹੋ ਸਕਦੀ।
ਜੀ। ਕੀ ਅਸੀਂ ਇਸੇ ਤੋਂ ਗਾਂਹ ਤਿਆਰ ਕਰ ਸਕਦੇ ਹਾਂ?
ਹਾਂ, ਆਹੀ ਗੰਢੀਆਂ ਇਹਦੀਆਂ ਬਸ ਆਈ ਆਈ ਮੈਂ ਚਾਰ ਚਾਰ ਗੰਢੀਆਂ ਚੱਕ ਕੇ ਲਿਆਇਆ ਸੀ।
ਜੀ।
ਆਹ ਦੇਖੋ, ਆਈਆਂ ਚਾਰ ਗੰਢੀਆਂ ਮੈਂ ਕੋਈ ਲਾਈ ਜਾਂਦਾ ਸੀਗਾ, ਉਹ ਵੀਰ ਤੋਂ ਲਿਆਇਆ ਸੀ ਚੱਕ ਕੇ, ਗਿਆਰ੍ਹਵੇਂ ਮਹੀਨੇ ਲਾਈ ਸੀ, ਗਿਆਰ੍ਹਵੇਂ ਮਹੀਨੇ ਪੱਟ ਲਈ ਹੈ। ਤੇ ਆਹ ਦੇਖੋ ਤੇ ਇੰਨੀ ਹਲਦੀ ਇਹ ਬਣ ਗਈ ਹੈ। ਤੇ ਹੁਣ ਆਹ ਸਾਰੀ ਲਾਉਂਗਾ
ਠੀਕ ਹੈ।
ਤੇ ਦੇਖ ਲਓ ਕਿੰਨੀ ਪੈਦਾ ਹੋ ਜੂਗੀ। ਹੁਣ ਆਪਾਂ ਉਹ ਵੱਟ ਤੇ ਲਾਉਣੀ ਹੈ, ਜਿਹੜੀ ਉਹ ਵੱਟ ਖੜੀ ਨਾ ਉਹ ਤੇ ਸਾਰੀ ਤੇ ਲਾ ਦੇਣੀ ਹੈ, ਹਲਦੀ ਹਲਦੀ ਹੋ ਜੂਗੀ।
ਜੀ।
ਠੀਕ ਹੈ ਨਾ ਜੀ। ਜੇ ਆਪਾਂ ਥੋੜੀ ਹਲਦੀ ਵੀ ਲਾਈਏ ਤਾਂ ਸਾਲ ਭਰ ਦੀ ਜਿਹੜੀ ਹਲਦੀ ਆਪਾਂ ਆਪਦੀ ਘਰੇਲੂ ਬਗੀਚੀ ਦੇ ਵਿੱਚੋਂ ਪੈਦਾ ਕਰ ਕਰ ਸਕਦੇ ਹਾਂ।
ਨਾਲੇ ਵਧੀਆ।
ਤੇ ਲਾਉਣ ਵਾਸਤੇ ਆਪਾਂ ਕੀ ਕਰਨਾ ਹੈ, ਥੋੜੀ ਜਿਹੀ ਰੂੜੀ ਦੀ ਰੇਹ ਪਾ ਲੈਣੀ ਹੈ, ਹਰੀਆਂ ਗੰਢੀਆਂ ਲੈ ਲੈਣੀਆਂ। ਆ ਮੈਂ ਗਿਆਰ੍ਹਵੇਂ ਮਹੀਨੇ ਲਾਈ ਸੀਗੀ, ਗਿਆਰ੍ਹਵੇਂ ਮਹੀਨੇ ਪੱਟ ਲਈ ਹੈ, ਸਾਲ ਦੀ ਫਸਲ ਹੈ। ਇੱਕ ਸਾਲ ਦੇ ਵਿੱਚ ਦੀ ਆਪਾਂ ਆਪਦੇ ਖਾਣ ਜੋਗਰੀ ਜਿਹੜੀ ਹਲਦੀ ਹੈ ਉਹ ਘਰੇ ਘਰੇਲੂ ਬਗੀਚੀ ਦੇ ਵਿੱਚ ਹੀ ਪੈਦਾ ਕਰ ਸਕਦੇ ਹਾਂ, ਬਿਨਾਂ ਮਿਲਾਵਟ ਵਾਲੀ।
ਜੀ।
ਤੇ ਬਾਅਦ 'ਚ ਇਹਨੂੰ ਭਿਉਣ ਤੋਂ ਪਹਿਲਾਂ ਉਬਾਲ ਲੈਣਾ, ਉਬਾਲ ਕੇ ਇਹਨੂੰ ਸੁਕਾ ਲੈਣਾ, ਸੁਕਾ ਕੇ ਤੇ ਜੋ ਸੁੱਕ ਗਈ ਭਿਆ ਲੈਣੀ ਹੈ, ਬਸ ਖਾਣ ਵਾਸਤੇ ਹਲਦੀ ਤਿਆਰ ਹੈ ਪਿਓਰ।
ਮਿ ਮਿੱਟੀ ਲਹਿ ਜਾਣੀ ਸਾਰੀ। ਹੂੰ, ਸਹੀ ਗੱਲ ਹੈ ਜੀ।
ਠੀਕ ਹੈ ਨਾ ਜੀ। ਜੇ ਕਿਸੇ ਮੇਰੇ ਵੀਰ ਨੇ ਲਾਉਣੀ ਹੈ, ਇਹਦੀਆਂ ਹਰੀਆਂ ਗੰਢੀਆਂ ਲੈ ਆਓ, ਹਰੀਆਂ ਗੰਢੀਆਂ ਲਿਆ ਕੇ ਵੱਟ ਬਣਾ ਕੇ ਰੇਹ ਪਾ ਕੇ ਨੱਪ ਦਿਓ, ਭਾਵੇਂ ਥੋੜ੍ਹੀਆਂ ਲਿਆਓ ਪਹਿਲਾਂ,
ਜੀ। ਇੱਕ ਇਹਦੀ ਜ਼ਿਆਦਾ ਕੇਅਰ ਦੀ ਵੀ ਲੋੜ ਹੈ ਨਹੀਂ ਜੀ।
ਜ਼ਿਆਦਾ ਕੇਅਰ ਦੀ ਲੋੜ ਨਹੀਂ, ਕੋਈ ਉਹਨੂੰ ਬਿਮਾਰੀ ਨਹੀਂ ਪੈਂਦੀ।
ਜੀ।
ਠੀਕ ਹੈ ਜੀ। ਥੋੜ੍ਹੀ ਲਿਆ ਕੇ ਲਾ ਲਓ, ਬਹੁਤ ਵਧੀਆ ਹੋ ਜਾਂਦੀ ਹੈ। ਜੇ ਮੇਰੇ ਕਿਸੇ ਵੀਰ ਨੇ ਲਾਉਣੀ ਵੀ ਹੈ ਨਾ, ਮੰਨ ਕੇ ਚਲੋ ਦਸ ਕੁ ਗੰਢੀਆਂ ਲਿਆ ਕੇ ਕੋਈ ਲਾ ਲੇ, ਦਸ ਗੰਢੀਆਂ ਤੋਂ ਹੀ, ਇਹ ਗਿਆਰ੍ਹਵੇਂ ਮਹੀਨੇ ਮੈਂ ਲਾਈ ਸੀ, ਗਿਆਰ੍ਹਵੇਂ ਮਹੀਨੇ ਪੱਟ ਲਈ ਹੈ।
ਹਾਂ, ਸਾਲ 'ਚ ਪੱਕਦੀ ਆ।
ਹਾਂ, ਇਹਦੇ ਨਾਲ ਰੂੜੀ ਦੀ ਰੇਹ ਕੱਲੀ ਮਾੜੀ ਮੋਟੀ ਲਾ ਦਿਓ, ਹੋਰ ਇਹਨੂੰ ਕਿਸੇ ਰੇਹ ਦੀ ਲੋੜ ਨਹੀਂ, ਸਪਰੇਅ ਦੀ ਲੋੜ ਨਹੀਂ, ਤੇ ਸਾਲ ਦੇ ਵਿੱਚ ਦੀ ਹਲਦੀ ਹਲਦੀ ਆਪਾਂ ਆਪਦੀ ਘਰੇਲੂ ਬਗੀਚੀ ਦੇ ਵਿੱਚੋਂ ਪੈਦਾ ਕਰ ਸਕਦੇ ਹਾਂ ਜੀ।
ਜੀ।
ਠੀਕ ਹੈ ਜੀ। ਇੰਨੀ ਕੁ ਆਪਾਂ ਨੂੰ ਜਾਣਕਾਰੀ ਇਹਦੇ ਬਾਰੇ ਆਪਾਂ ਇਕੱਠੀ ਕੀਤੀ ਹੈ। ਸਾਨੂੰ ਟਾਈਮ ਵੇ ਦੇਣ ਵਾਸਤੇ, ਸਾਡੀ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਕਿਰਪਾ ਕਰਕੇ ਸਾਡਾ ਜਿਹੜਾ ਚੈਨਲ ਆ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।